ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਦੁਪਹਿਰ ਦੇ ਨਾ ਢਾਈ ਕੁ ਵਜੇ ਸੀਗੇ, ਤਰੀਕ ਅੱਠ ਸਤੰਬਰ, ਦਿਨ ਸੋਮਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇੱਥੇ ਮੈਂ ਕੁੱਟ ਰਹੀ ਸੀ ਜੀ ਲਸਣ। ਤੁਸੀਂ ਸੋਚੋਗੇ ਵੀ ਮੈਂ ਇੰਨੀ ਲਸਣ ਦਾ ਹਨਾ ਕੀ ਕਰਨਾ। ਮੈਂ ਨਾ ਚਾਰ ਪੰਜ ਦਿਨ ਦੀ ਲਸਣ ਇਕੱਠੀ ਛਿੱਲ ਕੇ ਉਹਨੂੰ ਕੁੰਡੇ 'ਚ ਕੁੱਟ ਕੇ ਇੱਕ ਡੱਬੀ 'ਚ ਪਾ ਕੇ ਨਾ ਫਰਿੱਜ 'ਚ ਰੱਖ ਲੈਂਦੀ ਹਾਂ, ਤਾਂ ਕਿ ਜਦੋਂ ਆਪਾਂ ਦਾਲ ਵਗੈਰਾ ਨੂੰ ਹਨਾ ਤੜਕਾ ਲਾਉਣਾ ਹੁੰਦਾ ਤਾਂ ਫਿਰ ਉਦੋਂ ਆਪਾਂ ਨੂੰ ਸਪੈਸ਼ਲ ਪਹਿਲਾਂ ਲਸਣ ਨਹੀਂ ਛਿੱਲਣ ਬੈਠਣਾ ਪੈਂਦਾ ਅਤੇ ਇਹਦੇ ਨਾਲ ਟਾਈਮ ਦੀ ਵੀ ਬੜੀ ਬੱਚਤ ਹੁੰਦੀ ਹੈ। ਅਤੇ ਚਾਰ ਪੰਜ ਦਿਨ ਜੇ ਲਸਣ ਆਪਾਂ ਰੱਖ ਵੀ ਲੈਂਦੇ ਹਾਂ, ਕੋਈ ਖਰਾਬ ਨਹੀਂ ਹੁੰਦੀ ਹੈ ਨਾ ਇਹ। ਅਤੇ ਬਾਕੀ ਢੱਕਣ ਵਾਲੀ ਡੱਬੀ ਹੋਵੇ ਤਾਂ ਫਿਰ ਬਿਲਕੁਲ ਵੀ ਨਹੀਂ ਜਿਹੜੀ ਲਸਣ ਖਰਾਬ ਹੁੰਦੀ। ਅਤੇ ਪੀਸਣ ਨੂੰ ਤਾਂ ਮੈਂ ਇਹਨੂੰ ਮਿਕਸੀ 'ਚ ਵੀ ਪੀਸ ਸਕਦੀ ਸੀ, ਉਹ ਬਿਲਕੁਲ ਪੇਸਟ ਜਿਹਾ ਬਣ ਜਾਂਦਾ ਹੈ ਨਾ, ਫਿਰ ਉਹ ਵੀ ਨਹੀਂ ਵਧੀਆ ਲੱਗਦਾ, ਕਿਉਂਕਿ ਜਦੋਂ ਆਪਾਂ ਦਾਲ ਨੂੰ ਤੜਕਾ ਲਾਉਣਾ ਹੁੰਦਾ ਹੈ ਨਾ, ਫਿਰ ਥੋੜ੍ਹੀ ਜਿਹੀ ਦਰਦਰੀ ਜਿਹੀ ਲਸਣ ਹੋਵੇ ਤਾਂ ਫਿਰ ਟੇਸਟ ਵਧੀਆ ਆਉਂਦਾ। ਅਤੇ ਬਾਕੀ ਜਦੋਂ ਸਬਜ਼ੀ ਨੂੰ ਵੀ ਤੜਕਾ ਲਾਉਣਾ ਹੁੰਦਾ, ਸੁੱਕੀ ਸਬਜ਼ੀ ਨੂੰ, ਜਿਵੇਂ ਆਲੂ ਗੋਭੀ ਹੋ ਗਈ, ਆਲੂ ਸ਼ਿਮਲਾ ਮਿਰਚ ਹੋ ਗਈ, ਤਾਂ ਉਦੋਂ ਵੀ ਫਿਰ ਮੈਂ ਮਤਲਬ ਕਿ ਜਿਹੜੀ ਇਹ ਵਾਲੀ ਲਸਣ ਆ ਇਹੀ ਇਸਤੇਮਾਲ ਕਰਦੀ ਹਾਂ। ਅਤੇ ਜਦੋਂ ਆਪਾਂ ਤਰੀ ਵਾਲੀ ਸਬਜ਼ੀ ਬਣਾਉਣੀ ਹੁੰਦੀ ਆ ਹੈ ਨਾ, ਉਦੋਂ ਫਿਰ ਮੈਂ ਜ਼ਰੂਰ ਪਿਆਜ਼ ਦੇ ਨਾਲ ਅਲੱਗ ਤੋਂ ਲਸਣ ਥੋੜ੍ਹੀ ਜਿਹੀ ਕੁੱਟ ਲੈਂਦੀ ਹਾਂ। ਅਤੇ ਲਓ ਜੀ, ਇੱਥੇ ਆਪਣੀ ਲਸਣ ਵੀ ਜਿਹੜੀ ਕੁੱਟ ਲਈ ਮੈਂ, ਆਹ ਵਾਲੀ ਡੱਬੀ ਦੇ ਵਿੱਚ ਪਾ ਕੇ ਰੱਖ ਲੈਂਦੀ ਹਾਂ। ਅਤੇ ਦੇਖੋ, ਇਹ ਵਾਲੀ ਲਸਣ ਮੈਨੂੰ ਚਾਰ ਪੰਜ ਦਿਨ ਯਾਨੀ ਵਧੀਆ ਚੱਲ ਜਾਣੀ ਆ। ਆਪਾਂ ਕੋਈ ਜ਼ਿਆਦਾ ਸਬਜ਼ੀ ਤਾਂ ਨਹੀਂ ਬਣਾਉਂਦੇ ਹੈਗੇ ਹੈ ਨਾ, ਦੋ ਡੰਗ ਦੀ ਸਬਜ਼ੀ ਇਕੱਠੀ ਜ਼ਰੂਰ ਬਣਾਉਂਦੇ ਆ, ਅਤੇ ਇਹ ਚਾਰ ਪੰਜ ਦਿਨ ਵਧੀਆ ਚੱਲ ਜਾਣੀ ਆ ਮੇਰੀ ਇਹ ਲਸਣ। ਅਤੇ ਮਤਲਬ ਕਿ ਫਿਰ ਮੇਰਾ ਟਾਈਮ ਦੀ ਬੜੀ ਬੱਚਤ ਹੁੰਦੀ ਹੈਗੀ ਇਹਦੇ ਨਾਲ। ਅਤੇ ਇੱਥੇ ਟਾਈਮ ਹੋ ਗਿਆ ਸੀ ਜੀ, ਵੱਜ ਗਏ ਸੀ ਸਵਾ ਕੁ ਤਿੰਨ, ਸਾਢੇ ਕੁ ਤਿੰਨ ਦਾ ਟਾਈਮ ਸੀਗਾ। ਅਤੇ ਮੈਂ ਨਾ ਜਿਹੜੇ ਕੱਪੜੇ ਧੋਤੇ ਸੀ ਉਹ ਸੁੱਕ ਗਏ ਸੀ। ਮੈਂ ਕਿਹਾ ਚਲੋ ਫਟਾਫਟ ਇਹਨਾਂ ਨੂੰ ਵੀ ਤਹਿ ਮਾਰ ਕੇ ਅੰਦਰ ਰੱਖ ਦੇਵਾਂ, ਕਿਉਂਕਿ ਬੜੀ ਮੁਸ਼ਕਿਲ ਨਾਲ ਹੈ ਨਾ ਦੋ ਦਿਨ ਤੋਂ ਧੁੱਪਾਂ ਲੱਗਣ ਲੱਗੀਆਂ। ਅਤੇ ਪਹਿਲਾਂ ਤਾਂ ਇੰਨਾ ਬੁਰਾ ਹਾਲ ਸੀ, ਯਾਨੀ ਕਿ ਸਿਆਲਾਂ ਵਾਲਾ ਕੰਮ ਹੋਇਆ ਪਿਆ ਸੀ ਹੈ ਨਾ, ਕੱਪੜੇ ਨਹੀਂ ਸੁੱਕਣ 'ਚ ਆਉਂਦੇ ਸੀ। ਅਤੇ ਮੈਂ ਕਹਿੰਦੀ ਹਾਂ ਮੈਨੂੰ ਇਸ ਗੱਲ ਦੀ ਖੁਸ਼ੀ ਜ਼ਿਆਦਾ ਹੋਈ ਪਈ ਹੈ, ਗਰਮੀ ਬੇਸ਼ੱਕ ਦੁਬਾਰਾ ਵੱਧ ਗਈ ਆ, ਪਰ ਇਹ ਗੱਲ ਦੀ ਖੁਸ਼ੀ ਜ਼ਿਆਦਾ ਹੋਈ ਪਈ ਆ ਵੀ ਚਲੋ ਹੁਣ ਘੱਟੋ ਘੱਟ ਕੱਪੜੇ ਸੁੱਕ ਜਾਂਦੇ ਆ। ਅਤੇ ਵਾਹਿਗੁਰੂ ਮਿਹਰ ਕਰੇ ਹੈ ਨਾ, ਜਿਹੜੇ ਪਾਸੇ ਹੜ੍ਹ ਆਏ ਹੋਏ ਨੇ ਗੁਰੂ ਸਾਹਿਬ ਉਹਨਾਂ 'ਤੇ ਵੀ ਕਿਰਪਾ ਕਰੇ ਅਤੇ ਉੱਧਰ ਵੀ ਧਰਤੀ ਸੁੱਕੇ, ਲੋਕਾਂ ਨੂੰ ਰਾਹਤ ਮਿਲੇ ਹੈ ਨਾ। ਅਤੇ ਨਾਲ ਨਾਲ ਮੈਂ ਦੇਖ ਰਹੀ ਸੀ, ਮੈਨੂੰ ਅਰਮਾਨ ਕਹਿੰਦਾ ਮੰਮੀ ਬੱਦਲ ਜਿਹੇ ਫੇਰ ਹੋਏ ਪਏ ਆ। ਮੈਂ ਕਿਹਾ ਨਾ ਪੁੱਤ, ਹੁਣ ਤਾਂ ਨਾ ਹੀ ਆਵੇ, ਹੁਣ ਤਾਂ ਨਾ ਜੀ ਅੱਕਿਆ ਪਿਆ ਮੀਂਹ ਤੋਂ ਹੀ। ਅਤੇ ਮੈਂ ਕਿਹਾ ਹੁਣ ਨਾ ਆਵੇ, ਹੁਣ ਤਾਂ ਅਗਲੇ ਸਾਉਣ 'ਚ ਦੇਖਾਂਗੇ, ਅਤੇ ਹੁਣ ਨਹੀਂ ਲੋੜ ਹੈਗੀ ਮੀਂਹ ਦੀ ਇੰਨੀ। ਅਤੇ ਮੈਂ ਕਿਹਾ ਹੁਣ ਧਰਤੀ ਸੁੱਕ ਜਾਵੇ, ਅਜੀਬ ਜਿਹੀ ਸਮੈਲ ਆਉਣ ਲੱਗ ਜਾਂਦੀ ਹੈ ਨਾ ਘਰੋਂ ਜਦੋਂ ਲਗਾਤਾਰ ਮੀਂਹ ਜਾਂ ਪਈ ਜਾਵੇ।
ਤੇ ਫਿਰ ਤਾਂ ਕਰਕੇ ਅਰਮਾਨ ਹੱਸਦਾ ਸੀ, ਕਹਿੰਦਾ ਜੇ ਮੰਮੀ ਤੇ ਵੀ ਮੀਂਹ ਫੇਰ ਆ ਗਿਆ। ਮੈਂ ਕਿਹਾ ਨਹੀਂ ਪੁੱਤ, ਵੀ ਮੀਂਹ ਨਹੀਂ ਆਉਣਾ ਚਾਹੀਦਾ। ਮੈਂ ਕਿਹਾ ਕਿਉਂਕਿ ਨਾ ਇਹ ਅਰਮਾਨ ਕਹਿੰਦਾ ਮੰਮੀ ਫਸਲਾਂ ਲਈ ਤਾਂ ਵੈਸੇ ਚੰਗਾ। ਮੈਂ ਕਿਹਾ ਪੁੱਤ ਫਸਲਾਂ ਲਈ ਚੰਗਾ, ਪਰ ਜਿਹੜੇ ਹਾਲਾਤ ਪੰਜਾਬ ਦੇ ਬਣਦੇ ਜਾਂਦੇ ਆ ਹੈ ਨਾ, ਬੱਚੇ ਆ ਜੀ, ਬੱਚਿਆਂ ਨੂੰ ਇੰਨੀ ਸਮਝ ਨਹੀਂ ਹੈਗੀ ਹੈ ਨਾ, ਕਿਉਂਕਿ ਜਦੋਂ ਜ਼ਿੰਮੇਵਾਰੀਆਂ ਪੈਂਦੀਆਂ ਉਦੋਂ ਹੀ ਜਾਣੀ ਕਿ ਆਪਾਂ ਨੂੰ ਪਤਾ ਚੱਲਦਾ ਵੀ ਕਿਵੇਂ ਦੇਣਾ ਲੈਣਾ, ਕਿਵੇਂ ਸਭ ਕੁਛ ਕਰਨਾ ਹੁੰਦਾ ਹੈ ਨਾ। ਅਤੇ ਜਦੋਂ ਆਪਾਂ ਬੱਚੇ ਸੀ ਆਪਾਂ ਨੂੰ ਵੀ ਟੈਨਸ਼ਨ ਨਹੀਂ ਸੀ ਹੁੰਦੀ, ਆਪਣੇ ਮਾਂ ਬਾਪ ਨੂੰ ਟੈਨਸ਼ਨ ਹੁੰਦੀ ਸੀ ਹੈ ਨਾ। ਅਤੇ ਇੱਥੇ ਮੈਂ ਤੈਅ ਮਾਰ ਹਟੀ ਸੀ ਕੱਪੜਿਆਂ ਦੀ, ਕੱਪੜੇ ਵੀ ਸੈੱਟ ਕਰੇ ਸੀ ਅਲਮਾਰੀ 'ਚ, ਅਤੇ ਹੁਣ ਮੈਂ ਕੱਟ ਰਹੀ ਸੀ ਇੱਥੇ ਪਿਆਜ਼, ਟਮਾਟਰ ਅਤੇ ਸ਼ਿਮਲਾ ਮਿਰਚ। ਅਤੇ ਆਪਾਂ ਸਬਜ਼ੀ ਨਹੀਂ ਬਣਾਉਣੀ ਹੈਗੀ ਜੀ ਇਹਦੀ। ਇਹਦੇ ਡੈਡੀ ਨਾ ਮੈਨੂੰ ਦੋ ਦਿਨ ਤੋਂ ਕਹਿ ਰਹੇ ਨੇ, ਕਹਿੰਦੇ ਮੈਨੂੰ ਮੈਕਰੋਨੀ ਬਣਾ ਕੇ ਦੇ, ਅਤੇ ਕੱਲ੍ਹ ਵੀ ਕਹਿੰਦੇ ਸੀ, ਕੱਲ੍ਹ ਵੀ ਮੈਂ ਮਤਲਬ ਟਾਲਤਾ, ਮੈਂ ਕਿਹਾ ਚਲੋ ਫੇਰ ਸਹੀ। ਅਤੇ ਅੱਜ ਮੈਨੂੰ ਕਹਿੰਦੇ ਸ਼ਿਮਲਾ ਮਿਰਚ ਪਈ ਆ ਵੀ ਖਰਾਬ ਹੋ ਜੂਗੀ, ਮੈਨੂੰ ਬਣਾ ਕੇ ਦੇ। ਕਹਿੰਦੇ ਨਾਲੇ ਅਰਮਾਨ ਕਹਿੰਦਾ ਮੰਮੀ ਮੈਂ ਵੀ ਮੈਕਰੋਨੀ ਖਾਊਂਗਾ। ਮੈਂ ਇਹਨਾਂ ਨੂੰ ਹੱਸਣ ਲੱਗ ਗਈ, ਮੈਂ ਕਿਹਾ ਦੇਖੋ ਤੁਸੀਂ ਕਹਿੰਦੇ ਹੋ ਚਲ ਮੈਂ ਬਣਾ ਤਾਂ ਦਿੰਦੀ ਹਾਂ, ਪਰ ਬਾਅਦ 'ਚ ਫਿਰ ਹੈ ਨਾ ਕਈ, ਮੈਂ ਕਹਿਣਾ ਤਾਂ ਨਹੀਂ ਚਾਹੁੰਦੀ ਸੀ, ਪਰ ਕੁਝ ਕੁ ਹੈ ਨਾ ਇਹਨਾਂ ਦੇ ਹੈਗੇ ਆ ਚਾਰ ਪੰਜ, ਚਾਰ ਪੰਜ ਕੁ ਜਾਣੇ ਇਹਨਾਂ ਦੇ ਰਿਸ਼ਤੇਦਾਰੀ 'ਚੋਂ ਹੈਗੇ ਨੇ, ਅਤੇ ਜਿਹੜੇ ਫਿਰ ਟਿੱਪਣੀਆਂ ਕਰਨ ਲੱਗ ਜਾਂਦੇ ਆ ਹੈ ਨਾ ਵੀ ਇਹ ਜੀ ਐਂ ਬਣਾਉਂਦੇ ਨੇ, ਐਂ ਕਰਦੇ ਨੇ, ਆਹ ਚੀਜ਼ ਇੱਦਾਂ ਬਣਾਉਂਦੇ ਨੇ। ਤਾਂ ਦੇਖੋ ਬਹੁਤ ਸਾਰੀਆਂ ਗੱਲਾਂ ਤਾਂ ਆਪਾਂ ਇਗਨੋਰ ਵੀ ਕਰ ਦਿੰਦੇ ਹਾਂ। ਕਈ ਵਾਰੀ ਇਹ ਮਨ ਜਿਹਾ ਵੀ ਥੱਕ ਜਾਂਦਾ ਵੀ ਯਾਰ ਬਸ ਬਹੁਤ ਹੋ ਗਿਆ ਹੈ ਨਾ, ਵੀ ਇੰਨਾ ਕਿੰਨਾ ਕੁ ਬੰਦਾ ਚੁੱਪ ਕਰਕੇ ਸਹੀ ਜਾਵੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਫਿਰ ਬਾਅਦ 'ਚੋਂ ਜ਼ਿੰਮੇਵਾਰੀ ਤੁਸੀਂ ਲੈ ਲਿਓ ਵੀ ਭਾਈ ਮੈਂ ਕਹਿਣਾ ਹੁੰਦਾ ਵੀ ਮੈਨੂੰ ਬਣਾ ਕੇ ਦਿਓ। ਇਹਦੇ ਡੈਡੀ ਹੱਸਣ ਲੱਗ ਗਏ, ਮੈਨੂੰ ਕਹਿੰਦੇ ਤੂੰ ਪਾਗਲ ਆ, ਕਹਿੰਦੇ ਜਦੋਂ ਤੈਨੂੰ ਪਤਾ ਚੱਲਿਆ ਸੀ ਨਾ, ਜਿਹਨੇ ਤੈਨੂੰ ਕਿਹਾ ਸੀ, ਕਹਿੰਦਾ ਤੂੰ ਕਹਿਣਾ ਸੀ ਵੀ ਜੀ ਤੁਸੀਂ ਇੱਦਾਂ ਕਰੋ ਵੀ ਅਸੀਂ ਆਪਦੇ ਮਹੀਨੇ ਦਾ ਹੈ ਨਾ ਖਰਚੇ ਦਾ ਹਿਸਾਬ ਲਾ ਕੇ ਤੁਹਾਨੂੰ ਦੱਸ ਦਿੰਦੇ ਹਾਂ ਅਤੇ ਸਾਨੂੰ ਤੁਸੀਂ ਮਹੀਨੇ ਦਾ ਖਰਚਾ ਦੇ ਦਿਆ ਕਰੋ, ਤੁਸੀਂ ਵੀਡੀਓ ਛੱਡੋ, ਅਸੀਂ ਚੈਨਲ ਹੀ ਡਿਲੀਟ ਕਰ ਦਿੰਦੇ ਹਾਂ। ਮੈਨੂੰ ਇਹ ਕਹਿੰਦੇ ਪਾਗਲੇ, ਕਹਿੰਦੇ ਜਦੋਂ ਆਪਾਂ ਔਖੇ ਸੀ, ਜਦੋਂ ਬਹੁਤ ਜ਼ਿਆਦਾ ਆਪਣੀ ਗਰੀਬੀ ਸੀ, ਜਦੋਂ ਆਪਾਂ ਸੁੱਕਾ ਦੁੱਧ ਪੀ ਪੀ ਟਾਈਮ ਪਾਸ ਕਰਦੇ ਸੀ, ਕਹਿੰਦਾ ਉਦੋਂ ਤਾਂ ਨਹੀਂ ਇਹਨਾਂ ਰਿਸ਼ਤੇਦਾਰਾਂ ਨੇ ਆਪਾਂ ਨੂੰ ਕਦੇ ਪੁੱਛਿਆ ਵੀ ਭਾਈ ਤੁਸੀਂ ਦੁੱਧ ਤੋਂ ਔਖੇ ਹੁੰਦੇ ਹੋ, ਜਾਂ ਕਿਸੇ ਨੇ ਐਂ ਕਿਹਾ ਵੀ ਲੈ ਤੁਸੀਂ ਲੀਟਰ ਦੁੱਧ ਹੀ ਲੈ ਜਾਇਆ ਕਰੋ। ਅਤੇ ਕਹਿੰਦੇ ਫਿਰ ਹੁਣ ਪਰਵਾਹ ਕਿਸ ਗੱਲ ਦੀ? ਮੈਂ ਕਿਹਾ ਨਹੀਂ ਪਰਵਾਹ ਤਾਂ ਨਹੀਂ ਮੈਂ ਕਰਦੀ, ਪਰ ਫਿਰ ਵੀ ਵੀ ਕਈ ਵਾਰੀ ਹੈ ਨਾ ਗੱਲ ਫੀਲ ਜਿਹੀ ਹੋ ਜਾਂਦੀ ਹੈ ਵੀ ਵੀ ਹੱਦ ਹੀ ਹੈ ਨਾ, ਵੀ ਚੁੱਪ ਰਹੀ ਚੱਲੋ ਰਹੀ ਚੱਲੋ, ਇੱਕ ਬੰਦਾ ਵੀ ਉਹ ਇੱਕ ਗੱਲ ਬੋਲਦੇ ਨੇ, ਫਿਰ ਦੂਜੀ ਬੋਲਦੇ ਨੇ, ਫਿਰ ਤੀਜੀ ਬੋਲਦੇ ਨੇ, ਵੀ ਹਟਦੇ ਹੀ ਨਹੀਂ। ਅਤੇ ਫਿਰ ਨਹੀਂ ਮੈਨੂੰ ਕਹਿੰਦੇ, ਕਹਿੰਦੇ ਤੈਨੂੰ ਮੈਂ ਬਸ ਗੱਲ ਦੱਸਤੀ ਵੀ ਤੂੰ ਇੱਦਾਂ ਹੀ ਕਰਿਆ ਕਰ, ਕਹਿੰਦੇ ਤੂੰ ਕਹਿ ਦਿਆ ਕਰ ਵੀ ਭਾਈ ਲਿਆਓ ਮਹੀਨੇ ਦਾ ਖਰਚਾ ਲਿਆਓ, ਤੁਸੀਂ ਵੀਡੀਓ ਛੱਡੋ, ਅਸੀਂ ਚੈਨਲ ਹੀ ਡਿਲੀਟ ਕਰ ਦਾਂਗੇ, ਤੁਸੀਂ ਸਾਨੂੰ ਮਹੀਨੇ ਦਾ ਖਰਚਾ ਦੇ ਜਿਆ ਕਰੋ। ਅਤੇ ਮੈਂ ਕਿਹਾ ਚਲੋ ਠੀਕ ਆ ਵੀ ਹੈ ਨਾ। ਅਤੇ ਬਾਕੀ ਇੱਕ ਗੱਲ ਇਹਨਾਂ ਦੀ ਸਹੀ ਵੀ ਆ ਜੀ, ਇਹ ਸਾਡਾ ਰੁਜ਼ਗਾਰ ਆ ਹੈ ਨਾ। ਅਤੇ ਮੈਂ ਇਸ ਵੀਡੀਓ ਰਾਹੀਂ, ਮੈਨੂੰ ਪਤਾ ਉਹ ਵੀਡੀਓ ਦੇਖਦੇ ਨੇ, ਫਿਰ ਹੈ ਨਾ ਉਦੋਂ ਬਾਅਦ ਟਿੱਪਣੀਆਂ ਸ਼ੁਰੂ ਹੁੰਦੀਆਂ ਨੇ।
ਸੋ ਤਾਂ ਕਰਕੇ ਵੀ ਮੈਨੂੰ ਪਤਾ ਹੁਣ ਵੀ ਉਹ ਵੀਡੀਓ ਦੇਖ ਰਹੇ ਹੋਣਗੇ। ਸੋ ਵੀ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦੀ ਹਾਂ ਵੀ ਇਹ ਸਾਡਾ ਰੁਜ਼ਗਾਰ ਆ, ਹੈ ਨਾ, ਇਹਦੇ ਸਿਰ ਤੋਂ ਸਾਡੇ ਘਰ ਦੇ ਕਈ ਖਰਚੇ ਚੱਲਦੇ ਨੇ, ਠੀਕ ਹੈ। ਮੇਰੇ ਹਸਬੈਂਡ ਦੀ ਵੀ ਜਿਹੜੀ ਚਲੋ ਤਨਖਾਹ ਆਉਂਦੀ ਆ, ਉਹਦੇ ਨਾਲ ਵੀ ਖਰਚੇ ਚੱਲਦੇ ਨੇ ਅਤੇ ਵਿੱਚ ਇਹ ਪੇਮੈਂਟ ਮਿਲਾ ਕੇ ਸਾਡੇ ਖਰਚੇ ਆਰਾਮ ਨਾਲ ਚੱਲ ਜਾਂਦੇ ਨੇ, ਠੀਕ ਹੈ ਜੀ। ਜਿਹੜਾ ਰੁਜ਼ਗਾਰ ਹੁੰਦਾ, ਜਿਵੇਂ ਹੁਣ ਇੱਕ ਦੁਕਾਨਦਾਰ ਹੁੰਦਾ, ਉਹ ਦੁਕਾਨਦਾਰੀ ਕਰਦਾ, ਇਹ ਥੋੜ੍ਹੀ ਹੁੰਦਾ ਵੀ ਉਹ ਦੁਕਾਨਦਾਰੀ ਥੋੜ੍ਹੇ ਦਿਨ ਬੰਦ ਕਰ ਦਿੰਦਾ ਜਾਂ ਸਾਲ ਲਈ ਬੰਦ ਕਰ ਦੂਗਾ ਜਾਂ ਛੇ ਮਹੀਨੇ ਲਈ, ਉਹਦਾ ਤਾਂ ਰੁਜ਼ਗਾਰ ਹੈ। ਚਾਹੇ ਘਰ 'ਚ ਡੈਥ ਵੀ ਹੋ ਜਾਵੇ, ਫਿਰ ਵੀ ਉਹ ਦੁਕਾਨ ਹਫ਼ਤੇ ਬਾਅਦ ਖੋਲ੍ਹਣੀ ਸ਼ੁਰੂ ਕਰਦਾ। ਇਵੇਂ ਜੇ ਨਾ ਇੱਕ ਇੱਕ ਵੀਰ ਆਪਣਾ ਹੋਰ ਵੀਡੀਓ ਪਾਉਂਦਾ, ਉਹ ਡਾਕੂ ਥਰਟੀ ਸੈਵਨ ਹੈ ਜੀ ਕੁਛ ਚੈਨਲ ਦਾ ਨਾਮ ਹੈ। ਉਹਦੇ ਡੈਡੀ ਦੀ ਡੈਥ ਹੋਈ, ਹੈ ਨਾ, ਨਾਲੇ ਉਸ ਟਾਈਮ ਉਹ ਕੁਮਾਰਾ ਸੀਗਾ। ਉਹਦੇ ਡੈਡੀ ਡੈਥ ਹੋਈ ਅਤੇ ਉਹਨੇ ਹ ਮਤਲਬ ਕਿ ਹਫ਼ਤੇ ਬਾਅਦ ਹੀ ਵੀਡੀਓ ਪਾਉਣੀਆਂ ਸ਼ੁਰੂ ਕਰਤੀਆਂ ਅਤੇ ਲੋਕ ਕਹਿਣ ਲੱਗ ਗਏ ਇਹਨੂੰ ਤਾਂ ਆਪਣੇ ਡੈਡੀ ਦੀ ਡੈਥ ਦਾ ਕੋਈ ਫਰਕ ਨਹੀਂ, ਇਹਨੂੰ ਤਾਂ ਕੋਈ ਦੁੱਖ ਨਹੀਂ। ਉਹਨੇ ਵਿਚਾਰੇ ਨੇ ਫਿਰ ਇੱਕ ਗੱਲ ਕਹੀ, ਕਹਿੰਦਾ ਵੀਰੇ ਮੇਰਾ ਡੈਡੀ ਤਾਂ ਤੁਰ ਗਿਆ, ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ, ਪਿੱਛੇ ਕਹਿੰਦਾ ਮੇਰੀ ਮਾਂ ਹੈ ਨਾ, ਮੈਨੂੰ ਉਹਦੀ ਵੀ ਜ਼ਿੰਮੇਵਾਰੀ ਕਹਿੰਦਾ ਨਿਭਾਉਣੀ। ਉਹ ਕੁਮਾਰਾ ਸੀ ਉਸ ਟਾਈਮ, ਹੁਣ ਤਾਂ ਉਹਦਾ ਵਿਆਹ ਹੋ ਗਿਆ। ਕਹਿੰਦਾ ਵੀਰੇ ਜਿਹੜਾ ਮੇਰਾ ਡੈਡੀ ਦੇ ਪਿੱਛੋਂ ਜਿਹੜਾ ਕਰਜ਼ਾ, ਕਹਿੰਦਾ ਬੈਂਕ ਵਾਲਿਆਂ ਨੇ ਨਹੀਂ ਨਾ ਸੁਣਨਾ, ਲੈਣ ਦੇਣ ਵਾਲਿਆਂ ਨੇ ਨਹੀਂ ਸੁਣਨਾ, ਕਹਿੰਦਾ ਵੀ ਘਰ 'ਚ ਡੈਥ ਹੋਈ ਆ, ਕਹਿੰਦਾ ਉਹਨਾਂ ਨੂੰ ਤਾਂ ਆਪਦੇ ਪੈਸੇ ਲੈਣੇ ਆ, ਨਹੀਂ ਦੇਵਾਂਗੇ ਕਹਿੰਦਾ ਅਗਲਾ ਜ਼ਮੀਨਾਂ ਜ਼ਬਤ ਕਰਦਾ, ਕਹਿੰਦਾ ਉਹ ਕਰਜ਼ਾ ਤਾਂ ਮੈਨੂੰ ਹੀ ਲਾਹੁਣਾ, ਨਹੀਂ ਲਾਹੂੰਗਾ ਫਿਰ ਵੀ ਕਹਿੰਦਾ ਤੁਹਾਡੇ ਵਰਗੇ ਉੱਠ ਕੇ ਬੋਲਣਗੇ। ਕਹਿੰਦਾ ਤੁਸੀਂ, ਉਹਨੇ ਵੀ ਇਹੀ ਗੱਲ ਕਹੀ, ਕਹਿੰਦਾ ਤੁਸੀਂ ਇੱਦਾਂ ਕਰੋ, ਤੁਸੀਂ ਮੈਨੂੰ ਮਹੀਨੇ ਦਾ ਖਰਚਾ ਦੇ ਦਿਆ ਕਰੋ, ਕਹਿੰਦਾ ਮੈਨੂੰ ਕੀ ਲੋੜ ਪਈ ਹੈ ਵੀਡੀਓ ਪਾਉਣ ਦੀ। ਸੋ ਮੇਰਾ ਵੀ ਇਹੀ ਮੈਸੇਜ ਆ ਵੀ ਤੁਸੀਂ ਸਾਨੂੰ ਮਹੀਨੇ ਦਾ ਖਰਚਾ ਭਾਈ ਦੇ ਦਿਆ ਕਰੋ, ਅਸੀਂ ਵੀਡੀਓ ਕਾਹਤੋਂ ਪਾਵਾਂਗੇ, ਹੈ ਨਾ। ਸੋ ਜਾਂ ਫਿਰ ਬੋਲਿਆ ਨਾ ਕਰੋ, ਵੀ ਹੱਥ ਜੋੜ ਕੇ ਬੇਨਤੀ ਆ ਵੀ ਫਿਰ ਜਿਸ ਦਿਨ ਸਾਨੂੰ ਜਵਾਬ ਦੇਣਾ ਪੈ ਗਿਆ, ਫਿਰ ਉਸ ਦਿਨ ਸੋਥੋਂ ਨਾ ਤੁਹਾਨੂੰ ਗੱਲ ਉੜਨੀ ਆ, ਨਾ ਤੁਹਾਨੂੰ ਜਵਾਬ ਉੜਨਾ ਮੂਹਰੇ। ਅਤੇ ਹੁਣ ਇੱਥੇ ਜੀ ਹੋ ਗਿਆ ਅਗਲੀ ਸਵੇਰ ਦਾ ਟਾਈਮ ਅਤੇ ਕੱਲ੍ਹ ਰਾਤ ਆਪਾਂ ਜਿਹੜੀ ਮਕਰੋਨੀ ਬਣਾਈ ਸੀ ਬਹੁਤ ਵਧੀਆ ਬਣੀ ਸੀ, ਬਹੁਤ ਸਵਾਦ ਬਣੀ ਸੀ। ਵੈਸੇ ਮੈਂ ਮਕਰੋਨੀ ਜ਼ਿਆਦਾ ਖਾਂਦੀ ਨਹੀਂ, ਮੈਨੂੰ ਜ਼ਿਆਦਾ ਪਸੰਦ ਨਹੀਂ, ਰਮਾਨ ਅਤੇ ਰਮਾਨ ਦੇ ਡੈਡੀ ਜ਼ਰੂਰ ਖੁਸ਼ ਹੋਏ ਖਾਂਦੇ ਆ। ਇੱਥੇ ਅਗਲੀ ਸਵੇਰ ਹੋ ਗਈ ਨੌ ਸਤੰਬਰ ਅਤੇ ਰਮਾਨ ਦੇ ਡੈਡੀ ਚੱਲੇ ਨੇ ਸਕੂਲ। ਮੈਂ ਉਹਨਾਂ ਦਾ ਚਾਹ ਬਣਾ ਕੇ ਪੈਕ ਕਰਤੀ, ਰੋਟੀ ਪੈਕ ਕਰਨ ਲੱਗੀ ਹੋਈ ਹਾਂ। ਸਾਰਾ ਕੰਮ ਜਿਹੜਾ ਮੇਰਾ ਕੰਪਲੀਟ ਹੋ ਗਿਆ, ਬਸ ਇਹਨਾਂ ਦਾ ਟਿਫਨ ਵਗੈਰਾ ਪੈਕ ਕਰਨਾ ਸੀ। ਸੋ ਬਾਕੀ ਜਿਹੜਾ ਬਾਹਰ ਗੋਹਾ ਕੂੜਾ ਵੀ ਸਿੱਟਿਆ ਗਿਆ, ਬਸ ਥੋੜ੍ਹੇ ਜਿਹੇ ਕੱਪੜੇ ਨੇ ਉਹ ਧੋਣੇ ਨੇ, ਉਹ ਇਹਨਾਂ ਦੇ ਜਾਣ ਪਿੱਛੋਂ ਮੈਂ ਧੋਊਂਗੀ। ਅਤੇ ਬਾਕੀ ਜਿਹੜੇ ਹੋਰ ਆਪਣੇ ਘਰ ਦੇ ਕੰਮ ਧੰਦੇ ਉਹ ਨਿਬੜ ਗਏ। ਇੱਥੇ ਮੈਂ ਇਹਨਾਂ ਨੂੰ ਫਿਲਟਰ 'ਚ ਪਾ ਕੇ ਦੇ ਰਹੀ ਸੀ ਪਾਣੀ, ਨਾਲ ਨਾਲ ਮੈਂ ਇਹਨਾਂ ਨਾਲ ਕਰ ਰਹੀ ਸੀ ਗੱਲਾਂ। ਬਰਫ਼ ਪਾ ਕੇ, ਕਿਉਂਕਿ ਅੱਜ ਗਰਮੀ ਬਹੁਤ ਜ਼ਿਆਦਾ ਸੀ, ਇਹ ਕਹਿੰਦੇ ਬਰਫ਼ ਵਧੀਆ ਜਿਹੀ ਪਾ ਦੀ, ਮੈਂ ਕਿਹਾ ਚਲੋ ਠੀਕ ਆ। ਇਹ ਪੰਜ ਪੰਜ ਲੀਟਰ ਦਾ ਜੀ ਇਹ ਵਾਲਾ ਜਿਹੜਾ ਆਪਣਾ ਫਿਲਟਰ ਆ, ਅਤੇ ਇਹਦੇ ਨਾਲ ਵਧੀਆ ਇਹਨਾਂ ਦਾ ਸਾਰਾ ਦਿਨ ਸਰ ਜਾਂਦਾ। ਅਤੇ ਚਲੋ ਜੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ, ਅਤੇ ਬਾਕੀ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ।